ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹਦਾਇਤਾਂ ਤੇ ਹੁਣ ਇਲਾਕੇ ਦੇ ਵਿੱਚ ਵਿਰਥਨਾ ਅਤੇ ਔਰਤਾਂ ਦੀ ਸੁਰੱਖਿਆ ਦੇ ਲਈ ਪੁਲਿਸ ਨੇ ਸੀਸ ਕਾਊਡ ਮਹਿੰਮ ਸ਼ੁਰੂ ਕਰ ਦਿੱਤੀ ਹੈ ਜਿਸ ਦੇ ਤਹਿਤ ਖੁਲਾ ਕਲਜਾ ਤੇ ਮੋਲਿਆ ਦੇ ਵਿੱਚ ਮਹਿਲਾ ਪੁਲਿਸ ਕਰਮਚਾਰੀ ਆਪਣੇ ਵਿਸ਼ੇਸ਼ ਵਾਹਨ ਦੇ ਰਾਈ ਗਸ਼ਤ ਕਰਨਗੇ ਅਤੇ ਸ਼ਰਾਰਤੀਆਂ ਸਰਨ ਨਤ ਪਾਉਣਗੇ ਅੱਜ ਮਾਚੀਵਰ ਦੇ ਸਰਕਾਰੀ ਕੰਨਿਆ ਸੀਨੀਅਰ ਸਕੂਲ ਦੇ ਬਾਹਰ ਵੀ ਮਹਿਲਾ ਪੁਲਿਸ ਕਰਮਚਾਰੀ ਰਾਜਕੌਰ ਤੇ ਪੂਜਾ ਰਾਣੀ ਆਪਣੇ ਵਿਸ਼ੇਸ਼ ਵਾਹਨ ਨਾਲ ਸੈਨਾਤ ਦਿਖਾਈ ਦਿੱਤੇ ਅਰੇ ਉਹ ਅਨਾਉਂਸਮੈਂਟ ਕਰ ਰਹੇ ਸਨ ਕਿ ਸਕੂਲਾਂ ਦੇ ਨੇੜੇ ਕੋਈ ਵੀ ਨੌਜਵਾਨ ਗੱਡੀਆਂ ਤੇ ਹੂਟੜਾ ਮਾਰੇ ਇਸ ਸਬੰਧੀ ਮੁਹਿੰਮ ਚੱਲਦੀ ਜਾ ਰਹੀ ਸੀ। ਨਾਮ ਦੱਸੋ। ਇਹ ਲੈਡ ਕਨਸਟੇਬਲ ਪੂਜਾ। ਮੈਂ ਮਦਦ ਤੇ ਖੜਿਆ ਸਕੂਲ ਦੇ ਕਨੈਕਟਿੰਗ ਮੇਰੇ ਕੀ ਕਹਿੰਦੇ ਕੀ ਜਿਹੜੇ ਸਕੂਲ ਤੋਂ ਕੰਮ ਲਿਖੀ ਕੀ ਕੰਮ ਕਰਦੇ ਨੇ ਕੀ ਕੀ ਫੰਕਸ਼ਨ ਨੇ? ਇਹਦੇ ਵਿੱਚ ਤਾਂ ਇਹ ਸਭ ਤੋਂ ਪਹਿਲਾਂ ਹੂਟੜਾ ਹੈ, ਲਾਈਟਸ ਨੇ ਤੇ ਮਾਈਕ ਦੀ ਸਹੂਲਤ ਦਿੱਤੀ ਗਈ ਹੈ। ਕਿਸ ਕੰਮ ਲਈ ਕਰਨਾ ਕੀ ਪਰਸਾ ਮੈਂ ਤੁਹਾਡਾ ਇਸ ਕੰਪਲੀਟ ਵੀਡੀਓ ਇਹ ਸਾਨੂੰ ਮੇਨ ਮਕਸਦ ਤਾਂ ਇਹੀ ਹੈ ਕਿ ਜਿਵੇਂ ਕਿ ਲੇਡੀ ਲੜਕੀਆਂ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ ਉਸ ਮਕਸਦ ਦੇ ਲਈ ਸਾਨੂੰ ਇਸ ਕੂਚੇਂ ਦਿੱਤੀਆਂ ਗਈਆਂ ਨੇ ਕਿ ਸਾਡਾ ਅਸੀਂ ਸ਼ੁਰੂ ਦੇ ਮੁਤਾਬਕ ਮਾਛਾੜਾ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ ਤੇ ਉੱਥੇ ਖੜ ਕੇ ਆ ਬਤਲ ਕਿ ਜਿਹੜੀ ਲੇਡੀਜ਼ ਹੈ ਲੜਕੀਆਂ ਹੈ ਕਿਉਂਕਿ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਉਹ ਸਾਨੂੰ ਦੱਸਦੀਆਂ ਵੀ ਨੇ ਜੇ ਆਸ-ਪਾਸ ਕੋਈ ਲੜਕਾ ਆਂਦਾ ਹੈ ਜਾਂ ਉਹਨਾਂ ਨਾਲ ਛੇੜਛਾੜ ਕਰਦਾ ਹੈ ਉਹਨਾਂ ਨੂੰ ਸੁਰੱਖਿਆਤ ਰੱਖਣ ਵਾਸਤੇ ਅਸੀਂ ਉਹਨਾਂ ਨੂੰ ਸੁਰੱਖਿਆ ਦੇਣ ਵਾਸਤੇ ਇੱਥੇ ਖੜ੍ਹੇ ਹਾਂ। ਅੱਛਾ ਠੀਕ ਹੈ। ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਕੀ ਕਰਦੇ ਹਾਂ? ਅਗਰ ਕਿਸੇ ਨੂੰ ਸਮੱਸਿਆ ਆਂਦੀ ਹੈ ਅਸੀਂ ਉਸੇ ਟਾਈਮ ਵੀ ਹੱਲ ਕਰ ਦਿਆਂ। ਜੇ ਨਾ ਹੋ ਸਕੇ ਤਾਂ ਉਹਨਾਂ ਤੋਂ ਅਸੀਂ ਰਿਟਰਨ ਦੇ ਵਿੱਚ ਕੰਪਲੇਂਟ ਲੈਂਦੇ ਹਾਂ ਤੇ ਉਹਨਾਂ ਨੂੰ ਦੱਸ ਦਿਆਂ ਕਿ ਤੁਸੀਂ ਸਾਡੇ ਦਫ਼ਤਰ ਆਓ। ਸਾਡਾ ਦਫ਼ਤਰ ਹੈ ਹਾਂਸ ਕੇ ਅੰਦਰ। ਉੱਥੇ ਤੁਸੀਂ ਸਾਡੇ ਕੋਲ ਆਓ ਅਸੀਂ ਇੱਥੇ ਸਵੇਰੇ 9:00 ਤੋਂ ਲੈ ਕੇ 6:00 ਵਜੇ ਤੱਕ ਅਸੀਂ ਇੱਥੇ ਹੁੰਦੇ ਹਾਂ। ਉਹਨਾਂ ਦਾ ਅਸੀਂ ਕੰਪਲੇਂਟ ਲੈ ਕੇ ਉਹਨਾਂ ਦਾ ਹੱਲ ਕਰਦੇ ਹਾਂ। ਇਸ ਤੋਂ ਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਜਾਂ ਕੋਈ ਤੁਹਾਨੂੰ ਸ਼ਡਿਊਲ ਵੀ ਆਉਂਦਾ ਸਕੂਲਾਂ ਦਾ ਜਾਂ ਆਪਣੇ ਹਿਸਾਬ ਨਾਲ ਚੱਲਦੇ ਜਾਂ ਕਿਹੜੇ ਕਿਹੜੇ ਸਕੂਲ 'ਚ ਜਾਣਾ ਨਹੀਂ ਜੀ ਸਾਨੂੰ ਸ਼ਡਿਊਲ ਆਉਂਦਾ ਹੈ ਜੀ ਸਾਡੇ ਜਿਹੜੇ ਮੈਡਮ ਨੇ ਇਨਚਾਰਜ ਡਿੰਪਲ ਮੈਡਮ ਉਹਨਾਂ ਵੱਲੋਂ ਸਾਨੂੰ ਡੇਲੀ ਦਾ ਡੇਲੀ ਰੁਟੀਨ ਆਉਂਦਾ ਹੈ ਉਹਦੇ ਸ਼ਡਿਊਲ ਆਉਂਦਾ ਹੈ ਸ਼ਡਿਊਲ ਦੇ ਮੁਤਾਬਿਕ ਹੀ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ ਅ ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਇਸ ਤੋਂ ਇਲਾਵਾ ਅਸੀਂ ਸਕੂਲ ਮਤਲਬ ਕਿ ਜਿਹੜਾ ਮੱਛਵਾੜਾ ਸਾਹਿਬ ਦਾ ਏਰੀਆ ਪੈਂਦਾ ਸਾਰਾ ਗਲੀਆਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ अच्छा ए, इस ਵਿੱਚ ਕੀ ਕੀ ਫੰਕਸ਼ਨ ਨੇ ਜੀ ਕੀ ਕੀ ਕਰ ਸਕਦਾ ਹੈ ਇਸ ਕੀ ਕੀ ਸੁਵਿਧਾਵਾਂ ਨੇ ਸੁਵਿਧਾਵਾਂ ਤਾਂ ਇਹਦੇ ਵਿੱਚ ਇਹੀ ਹੈ ਕਿ ਦੇਖੋ ਅਸੀਂ ਜਿੰਨੀ ਵੀ ਲੇਡੀਜ਼ ਦੀ ਕੰਪਲੀਮੈਂਟਸ ਨੇ ਕਿਉਂਕਿ ਉਹ ਅਸੀਂ ਡੀਲ ਕਰਦੇ ਹਾਂ ਮਾਛੋੜਾ ਸਾਹਿਬ ਜਿਹੜਾ ਸਾਡਾ ਦਫ਼ਤਰ ਹੈ ਉੱਥੇ ਬੈਠ ਕੇ ਅਸੀਂ ਇਹੀ ਡੀਲ ਕਰਦੇ ਹਾਂ ਕਿ ਕਿਉਂਕਿ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਸੀ ਕਿ ਥਾਣੇ ਵਿੱਚ ਜਾ ਕੇ ਆਪਣੀ ਪ੍ਰੋਬਲਮਸ ਦੱਸਣ ਦੇ ਵਿੱਚ ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਸੀਗੀ ਇਸ ਕਰਕੇ ਸਰਕਾਰ ਨੇ ਹਰੇਕ ਥਾਣੇ ਦੇ ਵਿੱਚ ਮਹਿਲਾ ਮਿੱਤਰ ਖੋਲ੍ਹਿਆ ਹੈ ਉਹਦੇ ਅਕੋਰਡਿੰਗ ਅਸੀਂ ਸਾਡੇ ਕੋਲ ਲੇਡੀਜ਼ ਆਉਂਦੀਆਂ ਸਾਨੂੰ ਬਿਨਾ ਉੱਪਰ ਪੇਟਾ ਦੱਤੋਂ ਸਾਡੇ ਕੋਲ ਆਪਣੀ ਕੰਪਲੇਂਟਸ ਲਿਖਾਉਂਦੇ ਨੇ ਅਸੀਂ ਬਿਨਾਂ ਦੇਰੀ ਤੋਂ ਉਹਨਾਂ ਦੀ ਕੰਪਲੇਂਟ ਤੇ ਹੱਲ ਕਰਦੇ ਆ ਜੀ ਉਹਨਾਂ ਦੀ ਸਮੱਸਿਆਵਾਂ ਦਾ ਜੋ ਜੋ ਵੀ ਉਹਨਾਂ ਦੀ ਸਮੱਸਿਆ ਮੁੰਦੀ ਆ ਉਹਨਾਂ ਨੂੰ ਅਸੀਂ ਹੱਲ ਕਰਦੇ ਆ ਉਸ ਤੋਂ ਬਾਅਦ ਅਸੀਂ ਉਹਨਾਂ ਤੋਂ ਫੀਡਬੈਕ ਵੀ ਲੈਂਦੇ ਆ ਕਿ ਦੱਸੋ ਤੁਸੀਂ ਤੁਹਾਨੂੰ ਜੋ ਅਸੀਂ ਤੁਹਾਡਾ ਸਮਝੌਤਾ ਕਰਾਇਆ ਜੋ ਜਾਂ ਤੁਹਾਡਾ ਰਾਜਨਾਮਾ ਕਰਾਇਆ ਉਹ ਤੁਸੀਂ ਉਹਦੇ ਨਾਲ ਸਹਿਮਤ ਹੋ ਜਾਂ ਤੁਸੀਂ ਹੁਣ ਆਪਣੇ ਘਰ ਦੇ ਵਿੱਚ ਠੀਕ ਹੋ ਜਦੋਂ ਸਾਨੂੰ ਦੱਸਦੇ ਨੇ ਆਪਣੀ ਫੀਡਬੈਕ ਦਿੰਦੇ ਨੇ ਕਿ ਹਾਂਜੀ ਮੈਡਮ ਜੀ ਅਸੀਂ ਠੀਕ ਆ ਤੇ ਸਾਨੂੰ ਫਿਰ ਖੁਸ਼ੀ ਮਹਿਸੂਸ ਹੁੰਦੀ ਹੈ ਜਿਹੜੇ ਮਨ ਚਲੇ ਘੁੰਮਰੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਅਸੀਂ 판ਜੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜੋ ਵੀ ਤੁਸੀਂ ਹਰਕਤਾਂ ਕਰਦੇ ਹੋ ਉਹਨਾਂ ਤੋਂ ਬਾਜ਼ ਆ ਜਾਓ ਹੁਣ ਮੈਡਮ ਨੇ ਐਸਐਸਪੀ ਮੈਮ ਨੇ ਸਾਨੂੰ ਸਪੂਟੀਆਂ ਦਿੱਤੀਆਂ ਨੇ ਇਸੇ ਕਰਕੇ ਦਿੱਤੀਆਂ ਨੇ ਠੀਕ ਹੈ ਕਿ ਤੁਸੀਂ ਜਿੰਨੀ ਵੀ ਲੜਕੀਆਂ ਦੇ ਨਾਲ ਕੋਈ ਸ਼ੇਰ ਸ਼ੜ ਹੁੰਦੀ ਹੈ ਉਹ ਘਟ ਜਵੇ ਜਦੋਂ ਦੇਖੋ ਅਸੀਂ ਖੜੇ ਹੁੰਦੇ ਹਾਂ ਤਾਂ ਇੱਥੇ ਕੋਈ ਨਹੀਂ ਹੁੰਦਾ ਜਦੋਂ ਅਸੀਂ ਚੱਲੇ ਜਾਂਦੇ ਹਾਂ ਉਸ ਤੋਂ ਬਾਅਦ ਇੱਥੇ ਆ ਕੇ ਰਾਉਂਡ ਲਾਉਂਦੇ ਨੇ ਸਾਨੂੰ ਪਤਾ ਲੱਗਦਾ ਹੈ ਜਿਹੜੇ ਸਿਕਿਉਰਿਟੀ ਗਾਰਡ ਉਹਨਾਂ ਨੂੰ ਪਤਾ ਲੱਗਦਾ ਕਿ ਜਦੋਂ ਤੁਸੀਂ ਆਂਦੇ ਹੋ ਮੈਮ ਤੁਸੀਂ ਬਹੁਤ ਡਰ ਜਾਂਦੇ ਨੇ ਫਿਰ ਹਫਤਾ 10 ਦਿਨ ਉਹ ਨਹੀਂ ਆਉਂਦੇ ਉਸ ਤੋਂ ਬਾਅਦ ਫੇਰ ਉਹ ਰਿਪੀਟ ਕਰ ਦਿੰਦੇ ਹੁਣ ਅਸੀਂ ਮਤਲਬ ਕਿ ਹਫਤੇ ਬਾਅਦ ਇੱਥੇ ਸਾਡਾ ਜਾਂ ਹਫਤੇ ਬਾਅਦ ਤੀਜੇ ਦਿਨ ਜੋ ਵੀ ਸਾਡੀ ਵਾਰੀ ਰੁਟੀਨ ਆਉਂਦੀ ਹੈ ਅਸੀਂ ਇੱਥੇ ਆ ਕੇ ਖੜਾਂਗੇ ਤਾਂ ਜੋ ਕੋਈ ਵੀ ਲੜਕਾ ਇੱਥੇ ਨਾ ਆ ਸਕੇ ਤੇ ਜਿੰਨੀ ਵੀ ਲੜਕੀਆਂ ਹੈ ਉਹ ਸੁਰੱਖਿਅਤ ਆਪਣੇ ਘਰ ਜਾ ਸਕਣ ਉਹਨ ਜਸਵੰਤ ਸਿੰਘ ਆ ਜੀ ਕਿੱਥੋਂ ਰਹਿਣ ਵਾਲੇ ਆਪਾਂ ਮੱਛੜ ਸਾਹਿਬ ਦੀ ਰਹਿਣ ਵਾਲੇ ਜੀ ਕੀ ਕਹੂੰ ਕਿ ਜਿਹੜਾ ਮੈਂ ਦੋ ਲੇਡੀਜ਼ ਪਾਸਟੇਵ ਨੂੰ ਪੜਾਇਆ ਸਕੂਲਾਂ ਦੇ ਅੱਗੇ ਤੁਸੀਂ ਬੱਚੇ ਨਹੀਂ ਲੈਣਾ ਕੁੜੀ ਨਹੀਂ ਹਾਂਜੀ ਕੁੜੀਆਂ ਨੂੰ ਲੈਣੇ ਆਂੀ ਲੱਕਰ ਨਹੀਂ ਖੜਨ ਦੇ ਨਾਲ ਫਰਕ ਪਿਆ ਹਾਂਜੀ ਬਹੁਤ ਜ਼ਿਆਦਾ ਫਰਕ ਪਿਆ ਮੁੰਡੇ ਤੇ ਉਹ ਗੇੜੀਆਂ ਮਾਰਦੇ ਤੇ ਲਿਛੜੀ ਵੀ ਬਹੁਤ ਅੰਦੇ ਜਾਂਦੇ ਤੇ ਇੱਧਰ ਤੇ ਮੈਡਮ ਜੀ ਉਹਨਾਂ ਦਾ ਕਰਕੇ ਖੜਨ ਕਰਕੇ ਬਹੁਤ ਫਰਕ ਪੜ ਗਿਆ ਤੇ ਸਵੇਰ ਟਾਈਮ ਸਰ ਵੀ ਅੰਨੇ ਮੁਲਾਜ਼ਮ ਆਪਣੇ ਤੇ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ ਤੇ ਮੈਡਮ ਦੀ ਡਿਊਟੀ ਲਈਏ ਤੇ ਸਰ ਉਹਨਾਂ ਦੇ ਨਾਮ ਹੈ ਜੀ ਰਣਵੀਰ ਕੌਰ ਜੀ ਕਿੱਥੋਂ ਦੇ ਰਣਵਾਲੇ ਮਛਵੜਾ ਸਰ ਕੀ ਲੱਗ ਰਿਹਾ ਜੀ ਤੁਹਾਨੂੰ ਵੀ ਮੈਡਮ ਤੁਹਾਨੂੰ ਪੁਲਿਸ ਖੜਨ ਨਾਲ ਲੈਣੀ ਪਹਿਲਾਂ ਜੋ ਪਹਿਲਾਂ ਤੇ ਹੁਣ ਨਾਲੋਂ ਕੀ ਫਰਕ ਲੱਗ ਰਿਹਾ ਨਹੀਂ ਸਰ ਉਹ ਫਰਕ ਹੈ ਜੀ ਸਰ ਕੀ ਫਰਕ ਹੈ ਜੀ ਪਹਿਲਾਂ ਬਹੁਤ ਜ਼ਿਆਦਾ ਮੁੰਡੇ ਗੇੜੇ ਮਾਰਦੇ ਸੀਗੇ ਜੀ ਹਾਂਜੀ ਤੇ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਠੀਕ ਹੈ ਜੀ ਤੁਸੀਂ ਡੇਲੀ ਲੈਣਾ ਉਹਨਾਂ ਬੱਚਿਆਂ ਨੂੰ ਹਾਂਜੀ ਪਹਿਲਾਂ ਇਦਾਂ ਪਹਿਲਾਂ ਮੁੰਡੇ ਆਂਦੇ ਸੀ ਡੇਲੀ ਨੂੰ ਹਾਂਜੀ ਆਂਦੇ ਤੇ ਯਾਨੀ ਕਿ ਹੁਣ ਫਰਕ ਹੈ ਹਾਂਜੀ